ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ, ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਹਰਦੀਪ ਬਾਈ ਕੋਲ ਟੌਪ ਟੌਪ ਦੇ ਟਰੈਕਟਰ ਇੱਥੇ ਤੁਹਾਨੂੰ ਵਧੀਆ ਵਧੀਆ ਟਰੈਕਟਰ ਦਿਖਾਵਾਂਗੇ ਤੇ ਵਧੀਆ ਵਧੀਆ ਰੇਟਾਂ ਤੇ। ਬਿਲਕੁਲ ਬਾਈ ਦੇ ਜਿਹੜੇ ਰੇਟ ਆ ਬਿਲਕੁਲ ਜੈਨੂਅਨ ਆ, ਜੈਨੂਅਨ ਰੇਟ ਆ। ਤੇ ਜਿਹੜੇ ਟਰੈਕਟਰਾਂ ਦੀ ਕੰਡੀਸ਼ਨ ਆ ਤੁਸੀਂ ਆਪ ਦੇਖ ਲਓ, ਬਿਲਕੁਲ ਬਾਈ ਕੋਲੇ ਨਵੇਂ ਲੁੱਕ ਟਰੈਕਟਰ ਆ। ਤੇ ਆਜੋ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਬਾਈ ਜੀ, ਹੋਰ ਠੀਕ ਠਾਕ ਹੋ?
ਜੀ ਤੇ ਹਾਂਜੀ ਬਾਈ ਜੀ, ਅੱਜ ਕਿੰਨੇ ਕੁ ਟਰੈਕਟਰ ਦਿਖਾਓਗੇ ਜੀ?
ਆਪਾਂ ਦਿਖਾ ਦਿਆਂਗੇ, 6 ਟਰੈਕਟਰ ਲੈ ਕੇ ਆਏ ਅੱਜ ਮੰਡੀ ਤੇ।
ਜੀ ਬਾਈ ਠੀਕ ਹੈ
ਹਾਂਜੀ, ਪਹਿਲਾਂ ਤਾਂ ਅਰਜਨ ਹੈ 605, 2021 ਮਾਡਲ ਹੈ ਇਹ, PB number ਹੈ।
ਜੀ। ਜੀ ਜੀ ਜੀ।
ਆਪਾਂ ਡਿਮਾਂਡ ਕਰਦੇ ਹਾਂ ਇਹਦੀ 6,45,000 ਤੇ।
645 ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਨਾਲ ਦੇ ਟਾਇਰ ਹੈ ਜੀ, ਹਜੇ ਤੱਕ ਟਰੈਕਟਰ ਕਿਤੋਂ ਵੀ ਖੁੱਲ੍ਹਾ ਖੁੱਲ੍ਹਾ, ਨਵਾਂ ਟਰੈਕਟਰ ਹੈ ਬਿਲਕੁਲ।
ਜੀ
ਆ ਵੇਖ ਲਓ ਬਾਕੀ ਤੁਸੀਂ, ਨਟ ਬੋਲਟ ਓਰੀਜਨਲ ਸਾਰਾ ਕੋਈ ਟਰੈਕਟਰ।
ਜੀ ਜੀ। ਬਾਈ ਨੇ ਮਾਡਲ ਦੱਸਤਾਗਾ ਤੇ ਹੁਣ ਤੁਹਾਨੂੰ ਆਲਾ ਦੁਆਲਾ ਟਰੈਕਟਰ ਦਾ ਦਿਖਾ ਦਿੰਦੇ ਆ। ਬਾਈ ਟਾਇਰਾਂ ਬਾਰੇ ਦੱਸੋ ਜੀ।
ਟਾਇਰ ਜੀ ਨਾਲ ਦੇ ਹੈਗੇ ਆ, 85 ਪੈਸੇ ਟਾਇਰ ਹੋਣ ਨਾਲ।
ਜੀ। ਤੇ ਵੀ ਇੱਧਰਲਾ ਪਾਸਾ ਟਰੈਕਟਰ ਦਾ ਤੁਸੀਂ ਦੇਖ ਲਿਓ,
ਹਾਂਜੀ, ਓਰੀਜਨਲ ਹੈ ਜੀ ਰੰਗ ਸਾਰਾ ਓਰੀਜਨਲ।
ਕਿਤੇ ਕੋਈ ਕਲਮ ਲੱਗੀ ਹੋਵੇ ਜੀ।
ਨਾ ਜੀ ਨਾ।
ਠੀਕ ਹੈ ਜੀ। PB number ਆ ਜੀ।
ਹਾਂਜੀ ਹਾਂਜੀ,
ਜੀ ਤੇ ਇੱਧਰਲੀ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆ। ਤੇ ਬਾਈ ਜੀ ਹੋਰ ਟਰੈਕਟਰ ਦੀ ਖਾਸੀਅਤ ਦੱਸੋ ਜੀ, ਕਲੱਚ ਬਾਰੇ ਦੱਸੋ ਜੀ।
ਖਾਸੀਅਤ ਬ੍ਰੇਕ ਬਾਈ ਜੀ, ਡਬਲ ਕਲੱਚ ਆ ਗਿਆ, ਡਬਲ ਉਹ ਆ ਗਿਆ ਜੀ PTO, reverse PTO ਆ ਗਿਆ, ਤੇਲ ਬ੍ਰੇਕਾਂ 'ਚ, ਡਬਲ ਡਿਸਟ੍ਰੀਬਿਊਟਰ 'ਚ ਆ ਗਿਆ ਜੀ ਇਹ, ਹਾਈ ਸਪੀਡ ਹੈ ਅਰਜਨ।
ਡਬਲ ਕਲੱਚ ਹੈ ਜੀ। ਜੀ ਜੀ ਜੀ
ਹਾਂਜੀ, ਆ ਪਿੱਛੇ ਦਾ ਵੇਖ ਲਓ, ਜਮਾ ਬਿਲਕੁਲ ਓਰੀਜਨਲ ਟਰੈਕਟਰ ਹੈ ਜੀ।
ਜੀ
ਕਿਤੋਂ ਵੀ ਆ ਜੋੜ ਜੋੜ ਖੁੱਲੇ ਹੁੰਦੇ ਸਾਰੇ ਓਰੀਜਨਲ ਨਾਲ ਦੇ ਬੰਦ ਹੈ ਜੀ ਜਮਾ ਬਿਲਕੁਲ।
ਜੀ।
ਹਾਂਜੀ
ਲੈ ਵੀ ਦਰਸ਼ਕੋ ਚੰਗੀ ਤਰ੍ਹਾਂ ਦੇਖ ਲਓ, ਆਪਾਂ ਤੁਹਾਨੂੰ ਕੋਈ ਵੀ ਚੀਜ਼ ਦਿਖਾਉਣੇ ਬਿਲਕੁਲ ਬਰੀਕੀ ਦੇ ਵਿੱਚ ਦਿਖਾਉਣੇ ਆ।
ਹਾਂ
ਤੇ ਬਾਈ ਇਹ ਜਿਹੜੇ ਆਪਣੇ ਕੋਲ ਟਰੈਕਟਰ ਹੁੰਦੇ ਆ ਸਾਰੇ ਪੰਜਾਬ ਨੰਬਰ ਹੀ ਹੈ ਜੀ?
ਹਾਂਜੀ, ਪੰਜਾਬ ਨੰਬਰ ਜੀ।
ਠੀਕ ਹੈ ਜੀ। ਹੁਣ ਬਾਈ ਜੀ ਆਹ ਟਰੈਕਟਰ ਬਾਰੇ ਜਾਣਕਾਰੀ ਦਿਓ ਜੀ, ਕਿਹੜਾ ਮਾਡਲ ਆ
ਇਹ ਸੋਨਾਲੀਕਾ 750 RX ਹੈ ਜੀ, 2014 ਮਾਡਲ ਹੈ।
ਜੀ? 2014 ਮਾਡਲ।
ਹਾਂਜੀ, ਨੰਬਰ ਪੰਜਾਬ ਨੰਬਰ ਹੈ ਜੀ, PB 22।
ਤੇ ਨੰਬਰ ਕਿੱਥੋਂ ਦਾ ਜੀ? PB 22 ਜੀ।
ਹਾਂਜੀ
ਠੀਕ ਹੈ ਜੀ। ਇਹ ਵੀ ਦਰਸ਼ਕੋ ਚੰਗੀ ਤਰ੍ਹਾਂ ਦੇਖ ਲਓ
ਹਾਂਜੀ, ਚੰਗੀ ਤਰ੍ਹਾਂ ਚੈੱਕ ਕਰ ਲਓ ਸਾਰੇ, ਦੇਖੋ ਬਿਲਕੁਲ ਓਰੀਜਨਲ ਟਰੈਕਟਰ ਹੈ, ਵੇਖੋ ਕਿਤੋਂ ਵੀ ਕੋਈ ਹੋ ਨਹੀਂ ਹੈਗਾ।
ਜੀ, ਬੁੱਲੀਆਂ ਵਗੈਰਾ ਐਨ ਕਿਤੇ ਕੋਈ ਘਾਸਾ ਨਹੀਂ ਹੈਗਾ, ਹਨਾ ਜੀ?
ਹਾਂਜੀ ਹਾਂਜੀ ਹਾਂਜੀ,
ਤੇ ਲੈ ਬਾਈ ਜੀ ਐਂ ਦੱਸੋ ਹੁਣ ਕਿਤੇ ਕੋਈ ਰੰਗ ਪੇਂਟ ਤਾਂ ਨਹੀਂ ਹੋਇਆ ਜੀ?
ਨਹੀਂ ਜੀ ਨਹੀਂ ਭਾਈ, ਬਿਲਕੁਲ ਓਰੀਜਨਲ ਟਰੈਕਟਰ ਹੈਗਾ, ਸਾਰੇ ਜੋੜ ਜਾੜ ਵੇਖੋ ਤੁਸੀਂ ਸਮਾਰ ਕੇ ਧਿਆਨ ਨਾਲ, ਤੇ ਬਿਲਕੁਲ ਸੀਲ ਟਰੈਕਟਰ ਹੈ।
ਜੀ ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਪਿਆ ਹੋਇਆ, ਸ਼ੀਟ ਕਵਰ ਵਗੈਰਾ ਸਾਰਾ ਕੁਝ ਓਰੀਜਨਲ ਪਿਆ ਹੋਇਆ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਤੇ ਟਰੈਕਟਰ ਦੀ ਸ਼ੋਅ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਮੇਨ ਇਹੀ ਚੀਜ਼ਾਂ ਹੁੰਦੀਆਂ।
ਚੈੱਕ ਕਰ। ਹਾਂਜੀ,
ਤੇ ਬਾਈ ਜੀ ਗੇਅਰ ਦੀ ਤੇ ਇੰਜਨ ਦਾ ਦੱਸੋ ਵੀ ਓਕੇ ਹੀ ਸਾਰਾ ਕੁਝ,
ਆਪਣੀ ਫੁੱਲ ਗਾਰੰਟੀ ਹੋਊਗੀ ਜੀ ਗੇਅਰ ਇੰਜਨ ਦੀ।
ਕਿਉਂਕਿ ਆਪਣਾ ਕੰਮ ਆ ਬਾਈ ਜੀ ਪੁੱਛਣਾ, ਹਰ ਇੱਕ ਚੀਜ਼ ਕਾਗਜ਼ ਪੱਤਰਾਂ ਦਾ ਵੀ ਆਪਾਂ ਤੁਹਾਨੂੰ ਪੁੱਛਾਂਗੇ।
ਹਾਂਜੀ ਹਾਂਜੀ
ਠੀਕ ਹੈ ਜੀ, ਕਿਤੇ ਕੋਈ ਪ੍ਰੋਬਲਮ ਹੋਈ ਤਾਂ ਜ਼ਰੂਰ ਦੱਸਣਾ।
ਹਾਂਜੀ ਹਾਂਜੀ ਹਾਂਜੀ।
ਇਹਦਾ ਰੇਟ ਬਾਰੇ ਦੱਸੋ ਜੀ ਹੁਣ
ਰੇਟ ਜੀ 4,35,000 ਦੀ ਡਿਮਾਂਡ ਕਰਦੇ ਆਪਾਂ, ਕੋਈ 15,000 ਤੱਕ ਆਪਾਂ ਛੋਟ ਕਰ ਸਕਦੇ ਹਾਂ।
ਜੀ। 15,000 ਰੁਪਇਆ ਮਾਨਤਾਨ ਜੀ।
ਹਾਂਜੀ ਹਾਂਜੀ ਹਾਂਜੀ
ਚਲੋ ਬਹੁਤ ਵਧੀਆ ਜੀ। ਮੈਂ ਵੀ ਦਰਸ਼ਕੋ ਚੰਗੀ ਤਰ੍ਹਾਂ ਤੁਹਾਨੂੰ ਟਰੈਕਟਰ, ਦੋ ਟਰੈਕਟਰ ਦਿਖਾਤੇ ਆ। ਹੁਣ ਆਪਾਂ ਚੱਲੇ ਆ ਸੋਨਾਲੀਕਾ ਤੀਸਰੇ ਟਰੈਕਟਰ ਤੇ ਜੀ ਬਾਈ।
ਹਾਂਜੀ ਹਾਂਜੀ, ਇਹ 750 ਸਿਕੰਦਰ ਟਰੈਕਟਰ ਹੈ ਜੀ।
ਉਹਦੇ ਜੀ
ਹਾਂਜੀ, PB number, ਤੇ 2018 ਮਾਡਲ ਹੈ।
ਠੀਕ ਹੈ ਜੀ।
ਹਾਂਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਤੁਸੀਂ।
ਤੇ ਬਾਈ ਜੀ ਜੀ,
ਹਾਂਜੀ।
ਇੰਜਨ ਬਾਰੇ ਬਾਈ ਸਾਰੀ ਜਾਣਕਾਰੀ ਦਿਓ ਜੀ।
ਹਾਂਜੀ, ਇਹ ਇੰਜਨ ਇੱਕ ਤਾਂ HP ਵੱਧਦਾ ਹੀ ਹੈ ਦੂਜੇ ਟਰੈਕਟਰਾਂ ਨਾਲੋਂ, ਇਹਦੀ 58 HP ਚ ਆ ਜਾਂਦਾ ਹੈ।
ਜੀ ਜੀ
ਪਾਵਰ ਪਲੱਸ ਹੈਗਾ ਇਹ, 16 ਦੇ ਟਾਇਰਾਂ 'ਚ ਟਰੈਕਟਰ ਇਹ। ਤੇ ਬਾਕੀ ਤੁਸੀਂ ਆਹ ਦੇਖੋ ਜੀ, ਜੋੜ ਜਾੜ ਸਾਰੇ ਕੁਝ ਨਾਲ ਬੰਦ ਹੈ, ਜਮਾ ਸੀਲਡ।
ਜੀ, ਸੀਲਡ ਹੈ ਜੀ।
ਹਾਂਜੀ,
ਤੇ ਟਾਇਰਾਂ ਬਾਰੇ ਬਾਈ ਜੀ ਦੱਸੋ ਜੀ।
ਟਾਇਰ ਜੀ ਇਹਦੇ ਹੈਗੇ 80 ਪੈਸੇ ਟਾਇਰ ਪਏ ਆ ਨਾਲ ਦੇ।
ਜੀ, ਬੈਕ ਸਾਈਡ ਵਾਲੇ ਆਪਾਂ ਮਗਰਲੇ ਟਾਇਰ ਦੇਖ ਸਕਦੇ ਹਾਂ, ਬਿਲਕੁਲ ਵਧੀਆ ਟਾਇਰ ਪਏ ਹੋਏ ਆ, ਨਵੇਂ ਟਾਇਰ ਆ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਨਵੇਂ ਟਾਇਰ।
ਤੇ ਜਿਹੜੇ ਮਰਗਾੜਾਂ ਦੀ ਹਾਲਤ, ਮੇਨ ਆਪਾਂ ਚੀਜ਼ਾਂ ਨੂੰ ਇੱਥੋਂ ਜ਼ਿਆਦਾ ਚੈੱਕ ਕਰਦੇ ਹੁੰਦੇ ਆ, ਜਾਂ ਸ਼ੋਅ ਤੇ ਜਾਂ ਮਰਗਾੜ, ਬਿਲਕੁਲ ਚੰਗੀ ਕੰਡੀਸ਼ਨ ਦੇ ਵਿੱਚ ਪਏ ਹੋਏ ਆ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਜੀ ਕਲੱਚ ਵਗੈਰਾ ਬਾਰੇ ਦੱਸੋ ਜੀ।
ਇਹ ਡਬਲ ਕਲੱਚ ਹੀ।
ਸਾਰਾ ਕੁਝ ਓਕੇ ਹੈ ਜੀ?
ਹਾਂਜੀ ਹਾਂਜੀ, ਸਾਰਾ ਕੁਝ।
ਡਬਲ ਕਲੱਚ, ਠੀਕ ਹੈ ਜੀ, ਓਕੇ ਜੀ।
ਹਾਂਜੀ ਹਾਂਜੀ
ਲਓ ਹੁਣ ਇੱਕ ਸਾਈਡ ਤੁਹਾਨੂੰ ਦਿਖਾਤੀ ਸੀ, ਹੁਣ ਇੱਧਰਲੀ ਸਾਈਡ ਤੁਹਾਨੂੰ ਦਿਖਾ ਦਿੰਨੇ ਆ, ਬਿਲਕੁਲ ਚੰਗੀ ਹਾਲਤ ਦੇ ਵਿੱਚ।
ਹਾਂਜੀ, ਦੂਜੀ ਸਾਈਡ ਬਿਲਕੁਲ ਪੂਰੀ ਓਕੇ ਕੰਡੀਸ਼ਨ ਚ ਆ, ਚੈੱਕ ਕਰੋ ਜੀ।
ਤੇ ਬਾਈ ਜੀ ਹੁਣ ਇਹਦੇ ਰੇਟ ਦੀ ਗੱਲਬਾਤ ਦੱਸੋ ਜੀ, ਕਿੰਨਾ ਰੇਟ ਮੰਗਦੇ ਹੋ ਜੀ, ਕਿੰਨਾ ਡਿਸਕਾਊਂਟ ਦਿਓਗੇ?
ਆਪਾਂ ਵੀਰੇ ਦੀ 5,65,000 ਦੀ ਡਿਮਾਂਡ ਰੱਖਦੇ ਆ।
5.65 ਦੀ ਜੀ, ਠੀਕ ਹੈ ਜੀ।
ਹਾਂਜੀ,
ਤੇ ਬਾਈ ਜੀ ਡਿਸਕਾਊਂਟ
ਡਿਸਕਾਊਂਟ ਵੀਰੇ 10,000 ਤੱਕ ਕਰ ਦਿਆਂਗੇ ਆਪਾਂ। ਹਾਂਜੀ ਹਾਂਜੀ, ਬਾਕੀ ਜੇ ਮੌਕੇ ਤੇ ਬੰਦਾ ਠੀਕ ਹੈ ਤਾਂ ਕਰ ਸਕਦੇ ਆਪਾਂ ਹੋਰ ਵੀ।
10,000 ਤੱਕ ਜੀ, ਠੀਕ ਹੈ ਜੀ। ਜੀ ਜੀ, ਮੌਕੇ ਤੇ ਮਤਲਬ ਕਿ ਹੋਰ ਮਾਨਤਾਨ ਕਰ ਦੋਗੇ, ਠੀਕ ਹੈ ਜੀ।
ਹਾਂਜੀ ਹਾਂਜੀ
ਦਰਸ਼ਕੋ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਆਪਾਂ ਸ਼ੋਅ ਕਰ ਦਿਆਂਗੇ।
ਹਾਂਜੀ,
ਤੇ ਹੁਣ ਟਰੈਕਟਰ ਆਪਾਂ ਚੌਥੇ ਨੰਬਰ ਦਾ ਦਿਖਾਉਣ ਲੱਗੇ ਆ, ਹਾਲੈਂਡ 3630।
ਹਾਲੈਂਡ। ਹਾਂਜੀ, ਸਪੈਸ਼ਲ ਐਡੀਸ਼ਨ,
ਹਾਂਜੀ ਬਾਈ ਜੀ। ਜੀ
ਇਹ 2017 ਮਾਡਲ ਹੈ ਵੀਰ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਤੁਸੀਂ ਕੰਡੀਸ਼ਨ, ਨੰਬਰ ਹੈਗਾ ਜੀ ਇਹ PB 19, PB Punjab number.
ਤੇ ਨੰਬਰ ਕਿੱਥੋਂ ਦਾ ਜੀ? PB 19 ਜੀ। ਜੀ।
ਹਾਂਜੀ,
ਤੇ ਬਾਈ ਜੀ ਕਿੰਨਾ ਰੇਟ ਮੰਗਦੇ ਹੋ, ਡਿਸਕਾਊਂਟ ਵਗੈਰਾ ਕਿੰਨਾ ਦਿਓਗੇ ਜੀ?
ਰੇਟ ਵੀਰ ਜੀ ਇਹਦਾ ਮੰਗਦੇ ਆਪਾਂ 6,35,000 ਰੁਪਿਆ।
635 ਜੀ।
ਹਾਂਜੀ, ਇਹਦੇ ਤੇ ਮਾਨਤਾਨ ਬੰਦਿਆਂ ਦਾ ਕਰ ਦਿਆਂਗੇ 15,000 ਤੱਕ ਛੋਟ।
ਜੀ, 15,000 ਤੱਕ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਆ ਓਕੇ ਕੰਡੀਸ਼ਨ ਬਿਲਕੁਲ, ਇੱਧਰ ਚੈੱਕ ਕਰਾਓ ਵੀਰ।
ਓਕੇ ਬਾਈ ਜੀ। ਤੇ ਬਾਈ ਜੀ ਇੱਕ ਚੀਜ਼ ਆਪਣੀ ਰਹਿ ਗਈ ਸੀ, ਜੇ ਆਪਣੇ ਦਰਸ਼ਕਾਂ ਨੂੰ ਲੋਨ ਵਗੈਰਾ ਦੀ ਜਿਹੜੀ ਸੁਵਿਧਾ ਉਹ ਉਪਲਬਧ ਕਰਾਉਣੇ ਹੋ ਜੀ?
ਹਾਂਜੀ ਹਾਂਜੀ ਹਾਂਜੀ, ਉਹ ਲੋਨ ਉਪਲਬਧ ਹੈ।
ਜੀ, ਕਿਉਂਕਿ ਆਪਣੀ ਮੇਨ ਚੀਜ਼ ਰਹਿ ਗਈ ਸੀ ਨਾ।
ਹਾਂਜੀ ਹਾਂਜੀ ਹਾਂਜੀ
ਜੇ ਹੁਣ ਮੰਨ ਕੇ ਚੱਲੋ ਵੀ ਆਪਣੇ ਦਰਸ਼ਕਾਂ ਨੇ ਆਪਣੇ ਤੋਂ ਟਰੈਕਟਰ ਲੈ ਕੇ ਜਾਣਾ, ਪੈਸੇ ਘੱਟ ਆ, ਤਾਂ ਕਿੰਨੇ ਕੁ ਪੈਸੇ ਉਹ ਨਾਲ ਲੈ ਕੇ ਆਉਣ
ਹਾਂਜੀ, ਨਾਲ ਵੀਰ 50,000 ਤਾਂ ਚਾਹੀਦੇ ਚਾਹੀਦੇ ਮੌਕੇ ਤੇ ਸਾਈ।
ਜੀ?
ਹਾਂਜੀ, ਬਾਕੀ ਲੋਨ ਵਗੈਰਾ ਜਦੋਂ ਹੋ ਗਿਆ pass On the support.
ਬਾਕੀ ਚਲੋ ਲੋਨ ਵਗੈਰਾ ਕਰਾ ਦਿਓ on the spot.
ਹਾਂਜੀ,
ਠੀਕ ਹੈ ਜੀ। ਕਿਹੜੇ ਓਨਰ ਹੈ ਜੀ?
ਇਹ ਮਤਲਬ ਫਸਟ ਓਨਰ ਹੈ ਜੀ ਟਰੈਕਟਰ ਇਹ।
ਫਸਟ ਓਨਰ ਆ।
ਹਾਂਜੀ,
ਜਿਹੜੇ ਜਿੰਨੇ ਟਰੈਕਟਰ ਆਪਾਂ ਦੇਖੇ ਸਾਰੇ ਫਸਟ ਓਨਰ ਆ ਜੀ?
ਨਹੀਂ ਜੀ, ਕੋਈ ਵਿੱਚ ਸੈਕਿੰਡ ਵੀ ਹੈਗਾ ਜੀ।
ਅੱਛਾ ਠੀਕ ਹੈ ਜੀ, ਠੀਕ ਹੈ, ਓਕੇ ਜੀ।
ਹਾਂਜੀ
ਇਹ ਫਸਟ ਓਨਰ ਹੈ ਜੀ, ਓਕੇ ਜੀ।
ਹਾਂਜੀ,
ਲਓ ਜੀ, ਬੈਕ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਬਿਲਕੁਲ ਚੰਗੀ ਹਾਲਤ ਦੇ ਵਿੱਚ ਪਿਆ ਹੋਇਆ
ਹਾਂਜੀ, ਸਾਰਾ ਕੁਝ ਨਾਲ, ਡੰਡਾ ਫੱਟੀ ਜੋ ਕੰਪਨੀ ਵੱਲੋਂ ਆਉਂਦਾ ਨਾਲ ਸਾਰਾ ਕੁਝ ਹੈਗਾ ਜੀ।
ਜੀ। ਅਸੈਸਰੀ ਵਗੈਰਾ ਸਾਰਾ ਕੁਝ ਨਾਲ ਦਿਓਗੇ ਬਾਈ ਜੀ? ਨਾਲ ਆ ਸਾਰਾ ਕੁਝ, ਡੰਡਾ ਫੱਟੀ ਵਗੈਰਾ?
ਹਾਂ ਹਾਂਜੀ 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 ਨਾਲ, ਹਾਂਜੀ ਹਾਂਜੀ, ਸਾਰਾ ਕੁਝ ਨਾਲ ਆ।
ਠੀਕ ਹੈ ਜੀ।
ਦੇਖੋ ਤੁਸੀਂ ਡੰਡਾ ਫੱਟੀ,
ਜੀ, ਕਾਪੀ ਤੇ ਕਾਗਜ਼ਾਂ ਦਾ ਦੱਸੋ ਜੀ।
ਕਾਪੀ ਕਾਗਜ਼ ਬਿਲਕੁਲ ਪੂਰੇ ਹੈ ਜੀ।
ਜੀ
ਉਹਨਾਂ ਦੀ ਵੀ ਆਪਣੀ ਫੁੱਲ ਗਾਰੰਟੀ ਹੈ, ਆਪਾਂ ਪੂਰੇ ਕਰਾ ਕੇ ਦੇ ਬੰਦੇ ਨਾਂ ਵੀ ਕਰਾ ਦੇ।
ਜੀ ਜੀ ਜੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਨੈਕਸਟ ਟਰੈਕਟਰ ਤੁਹਾਨੂੰ ਦਿਖਾਉਣ ਲੱਗੇ ਆ, ਫਾਰਮ ਟਰੈਕ 6055 ਜੀ ਬਾਈ, ਇਹਦੇ ਬਾਰੇ ਦੱਸੋ ਜੀ।
55। ਹਾਂਜੀ, ਇਹ ਵੀਰ ਇਹ 2014 ਮਾਡਲ ਹੈ ਜੀ।
2014 ਜੀ।
ਹਾਂਜੀ, ਤੇ PB number ਹੈ ਜੀ ਇਹ ਵੀ, 22 PB 22।
ਜੀ ਜੀ, PB ਬਾਈ ਜੀ।
ਹਾਂਜੀ, ਬਾਕੀ ਦੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਸਾਰੀ, ਬਿਲਕੁਲ ਨਵਾਂ ਨਕੋਰ, ਸਾਰਾ ਓਰੀਜਨਲ ਟਰੈਕਟਰ ਹੈ ਜੀ ਇਹ।
ਠੀਕ ਹੈ ਜੀ। ਜੀ
ਨਾਲ ਦੇ ਟਾਇਰ ਹੈ, ਬਾਕੀ ਚੈੱਕ ਕਰੋ ਤੁਸੀਂ।
ਜੀ।
ਹਾਂਜੀ,
ਤੇ ਬਾਈ ਜੀ ਕਿੰਨਾ ਹੀ ਡਿਮਾਂਡ ਹੈ ਜੀ, ਕਿੰਨਾ ਮਾਨਤਾਨ ਕਰੋਗੇ?
4,80,000 ਰੁਪਇਆ ਡਿਮਾਂਡ ਹੈ ਜੀ ਇਹਦੀ।
ਠੀਕ ਹੈ ਜੀ,
ਮੌਕੇ ਤੇ ਬੰਦਿਆਂ ਨੂੰ 10,000 ਤੱਕ ਮਾਨਤਾਨ ਕਰ ਲਾਂਗੇ।
10,000 ਜੀ।
ਹਾਂਜੀ, ਕਾਗਜ਼ ਪੱਤਰ ਓਕੇ ਜੀ, ਫਸਟ ਓਨਰ ਹੈ ਜੀ ਇਹਦਾ।
ਤੇ ਕਾਗਜ਼ ਪੱਤਰ ਓਕੇ ਹੈ ਜੀ? ਜੀ ਠੀਕ ਹੈ ਜੀ।
ਹਾਂਜੀ, ਪਹਿਲੇ ਨਾਂ ਤੇ ਹੀ ਹੈ ਟਰੈਕਟਰ ਹਜੇ ਤੱਕ, ਬਿਲਕੁਲ ਓਰੀਜਨਲ, ਸਾਰਾ ਕੁਝ ਨਾਲ ਦਾ।
ਜੀ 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 ਜੀ
ਬਾਕੀ ਤੁਸੀਂ ਚੈੱਕ ਕਰਾਓ, ਜੋੜ ਜਾੜ ਸਾਰਾ ਕੁਝ ਓਕੇ ਹੈ।
ਜੀ ਜੀ, ਬਿਲਕੁਲ ਨਵਾਂ ਪਿਆ ਹੋਇਆ ਬਾਈ।
ਆਹ ਵਾਲੇ ਆ। ਹਾਂਜੀ ਹਾਂਜੀ ਹਾਂਜੀ, ਚਮਕਦਾ।
ਠੀਕ ਹੈ, ਚੌਂਕ ਦਾ ਟਰੈਕਟਰ ਆ ਬਿਲਕੁਲ।
ਹਾਂਜੀ,
ਲੈ ਅੱਗੇ ਤੋਂ ਤੁਹਾਨੂੰ ਦਿਖਾਤਾ ਸੀ, ਹੁਣ ਤੁਹਾਨੂੰ ਦਿਖਾਉਣ ਲੱਗਿਆ ਬੈਕ ਸਾਈਡ ਤੋਂ ਜੀ।
ਬੈਕ ਸਾਈਡ ਤੋਂ।
ਲੈ ਵੀ ਦਰਸ਼ਕੋ, ਬੈਕ ਸਾਈਡ ਤੋਂ ਚੰਗੀ ਤਰ੍ਹਾਂ ਚੈੱਕ ਕਰ ਲਓ,
ਹਾਂਜੀ, ਇਹਦੇ ਨਾਲ ਹੀ ਦੇਵਾਂਗੇ ਵੀ ਡੰਡਾ ਫੱਟੀ ਆਪਾਂ, ਜੋ ਵੀ ਕੁਝ ਹੁੰਦਾ ਸਾਰਾ ਨਾਲ ਹੀ ਦੇਵਾਂਗੇ।
ਸਾਰਾ ਅਸੈਸਰੀ ਨਾਲ ਦਿਓ।
ਹਾਂਜੀ,
ਠੀਕ ਹੈ ਜੀ। ਮਰਗਾੜ ਵਗੈਰਾ
ਬਿਲਕੁਲ ਓਰੀਜਨਲ ਟਰੈਕਟਰ। ਹਾਂਜੀ, ਨਵਾਂ ਨਕੋਰ ਜਮ, ਡਬਲ ਡਿਸਟ੍ਰੀਬਿਊਟਰ ਆ ਗਿਆ ਜੀ ਇਹ।
ਜੀ ਜੀ,
ਹਾਂਜੀ,
ਠੀਕ ਹੈ ਜੀ। ਤੇ ਟਾਇਰਾਂ ਬਾਰੇ ਦੱਸੋ ਬਾਈ ਜੀ।
ਟਾਇਰ ਵੀਰੇ ਇਹਦੇ 70 ਤੋਂ 75 ਪੈਸੇ ਟਾਇਰ ਨਾਲ ਦੇ ਪਏ ਆ ਜੀ।
ਜੀ ਲੈ ਵੀ ਦਰਸ਼ਕੋ, ਚੰਗੀ ਤਰ੍ਹਾਂ ਦੇਖ ਲਓ, ਜਿੱਥੋਂ ਤਾਈਂ ਆਪਣੀ ਕੋਸ਼ਿਸ਼ ਇਹ ਹੁੰਦੀ ਹੈ ਵੀ ਸਾਰਾ ਚੀਜ਼ ਨੂੰ ਚੰਗੀ ਤਰ੍ਹਾਂ ਦਿਖਾ ਦਈਏ।
ਹਾਂਜੀ, ਆਹ ਦੇਖੋ ਜੀ ਰਿਮ ਸਾਰੇ ਜੋ ਬਿਲਕੁਲ ਓਰੀਜਨਲ ਟਰੈਕਟਰ ਜੀ।
ਲਓ ਜੀ ਜੀ। ਹਾਂਜੀ ਬਾਈ ਜੀ, ਹੁਣ ਆਹ ਸੋਨਾਲੀਕਾ ਬਾਰੇ ਦੱਸੋ ਜੀ।
ਹਾਂਜੀ, ਇਹ ਸੋਨਾਲੀਕਾ 730 ਹੈ ਜੀ।
730 ਜੀ।
ਹਾਂਜੀ,
ਜੀ, ਕਿਹੜਾ ਮਾਡਲ ਆ ਜੀ, ਕਿੱਥੋਂ ਦਾ ਨੰਬਰ ਆ?
ਇਹ ਨੰਬਰ ਹੈਗਾ ਜੀ ਪੰਜਾਬ ਨੰਬਰ ਹੈ, PB number ਹੈ।
ਜੀ ਜੀ।
ਇਹ ਟਰੈਕਟਰ ਛੋਟਿਆਂ 'ਚ ਆ ਜਾਂਦਾ 730, ਸਿੰਗਲ ਕਲੱਚ ਆ ਗਿਆ ਇਹ, ਸਿੰਗਲ ਹੀ ਸਿਲੰਡਰ ਆ ਗਿਆ, ਇੱਕ ਸਿਲੰਡਰ ਆ।
ਹੂੰ ਹੂੰ
ਤੇ ਕੰਡੀਸ਼ਨ ਚੈੱਕ ਕਰੋ ਜੀ ਇਹਦੀ। ਇਹ 2018 ਮਾਡਲ ਹੈ।
2018 ਜੀ।
ਹਾਂਜੀ ਹਾਂਜੀ
ਠੀਕ ਹੈ ਜੀ।
ਹਾਂਜੀ,
ਤੇ ਬਾਈ ਜੀ ਇਹਦੀ ਡਿਮਾਂਡ ਕਿੰਨੀ ਹੈ ਜੀ?
ਡਿਮਾਂਡ ਬਾਈ ਜੀ ਇਹਦੀ 3,20,000 ਦੀ ਡਿਮਾਂਡ ਕਰ।